ਉਲਟ ਜਾਤ ਕੁਲ ਦੋਊ ਵਿਸਾਰੀ, ਸੁੰਨ ਸਹਿਜ ਮੈਂ ਬੁਨਤ ਹਮਾਰੀ।
ਜਦੋਂ ਉਲਟ ਜਾਂਦਾ ਹੈ ਨਾ, ਵਿਚਾਰਧਾਰਾ ਬਦਲ ਜਾਂਦੀ ਹੈ। ਜਦੋਂ ਅੰਤਰਮੁਖੀ ਹੋ ਜਾਂਦਾ ਹੈ, ਸੰਸਾਰ ਤੋਂ ਪੁੱਠਾ ਚੱਲਦਾ ਹੈ, ਪਰ ਦੋ ਕੁਲਾਂ ਨੇ, ਦੋ ਹੀ ਵਿਸਰ ਜਾਂਦੀਆਂ ਨੇ। ਦੋ ਕੁਲ ਲੱਜ ਨਾ, ਕੁਲਾਂ ਦੋ ਨੇ ਇਹਦੀਆਂ, ਇੱਕ ਮਾਂ ਦੀ ਕੁਲ ਹੈ, ਇੱਕ ਪਿਓ ਦੀ ਹੈ। ਸਰੀਰ ਕਰਕੇ ਦੋ ਕੁਲਾਂ ਹੁੰਦੀਆਂ ਨੇ, ਦੋ ਕੁਲਾਂ ਨੇ
ਜਾਤੀ ਦੇ ਦੋ
ਸਰੀਰ ਕਰਕੇ ਦੋ ਕੁਲਾਂ ਨੇ, ਇੱਕ ਮਾਂ ਦੀ ਕੁਲ ਹੈ, ਇੱਕ ਪਿਓ ਦੀ ਕੁਲ ਹੈ। ਅੱਡ ਅੱਡ ਕੁਲਾਂ ਜੋ ਆਏ ਨੇ ਨਾ, ਨਾ ਨਾਨਕਿਆਂ ਦੀ ਨਾ ਦਾਦਕਿਆਂ ਦੀ, ਦੋ ਕੁਲਾਂ ਨਹੀਂ ਰਹੀਆਂ। ਕਈ ਦੇਸ਼ਾਂ ਵਿੱਚ ਮਾਂ ਦਾ ਜ਼ਿਆਦਾ ਮੰਨਦੇ ਨੇ, ਦੁਨੀਆ 'ਚ ਸਾਰੇ ਬਾਪ ਨੂੰ ਨਹੀਂ ਮੰਨਦੇ। ਹੁਣ ਅਮਰੀਕਾ 'ਚ ਬਾਪ ਦਾ ਨਾਮ ਆਵੇ ਨਾ ਆਵੇ, ਮਾਂ ਦਾ ਨਾਮ ਚਾਹੀਦਾ। ਹੁਣ
ਇੰਗਲੈਂਡ ਵਿੱਚ
ਯੂਰਪ ਦੇ ਵਿੱਚ ਮਾਂ ਦਾ ਨਾਮ ਆਉਣਾ ਚਾਹੀਦਾ ਬੱਚੇ ਦੇ ਨਾਲ, ਬਾਪ ਦਾ ਹੋਵੇ ਚਾਹੇ ਨਾ ਹੋਵੇ। ਇੱਥੇ ਸੀਗਾ ਬਾਪ ਦਾ ਹੋਣਾ ਚਾਹੀਦਾ, ਮਾਂ ਦਾ ਹੋਵੇ ਚਾਹੇ ਨਾ ਹੋਵੇ। ਪਹਿਲਾਂ ਉਹ ਕਹਿੰਦਾ ਜਨਮ ਤਾਂ ਮਾਂ ਦਿੰਦੀ ਹੈ ਬੱਚੇ ਨੂੰ, ਉਹਦਾ ਨਾਮ ਕਿਉਂ ਗਾਇਬ ਕੀਤਾ ਬਈ? ਕਿਉਂਕਿ ਹੁਣ ਇਹਨਾਂ ਦਾ ਨਾਮ ਵੀ ਜ਼ਮੀਨ ਲੱਗ ਗਈ, ਕੱਲ੍ਹ ਨੂੰ ਕੀ ਰਿਕਾਰਡ ਹੋਊ ਸਾਡੇ ਕੋਲ, ਮਾਂ ਕੌਣ ਸੀ ਇਹਦੀ? ਰਿਕਾਰਡ ਤੋਂ ਬਿਨਾਂ ਕੀ ਪਤਾ ਲੱਗੂ ਮਾਂ ਜ਼ਮੀਨ ਦੇਣੀ ਅਗਲਿਆਂ ਨੇ, ਕੇਸ ਹੋਣੇ ਨੇ, ਮੁਕੱਦਮੇ ਹੋਣੇ ਨੇ, ਕੀ ਪ੍ਰੂਫ ਹੋਊਗਾ? ਇਸ ਕਰਕੇ ਮਾਂ ਦਾ ਨਾਮ ਆਉਣ ਲੱਗ ਗਿਆ ਵਿੱਚ। ਇਸ ਕਰਕੇ ਦੋ ਕੁਲ ਕਿਹਾ, ਦੋ ਕੁਲ ਲੱਜ। ਜੇ ਅਸੀਂ ਸਰੀਰ ਦੀ ਇੱਕ ਕੁਲ ਮੰਨੀਏ, ਉੱਥੇ ਜਾ ਕਹਿੰਦਾ ਦੋ ਕੁਲ ਲੱਜ ਹੈ, ਉੱਥੇ ਹੋਰ ਤਰ੍ਹਾਂ ਦੀ ਗੱਲ ਕਰਦਾ। ਉੱਥੇ ਕਰਦਾ ਦੁਨਿਆਵੀ ਇੱਕ ਕੁਲ ਮੰਨਦਾ, ਇੱਕ ਕੁਲ ਦੁਨਿਆਵੀ ਹੈ ਸੰਸਾਰ ਦੇ ਵਿੱਚ, ਕੁਲ ਜਾਤੀ ਗਰਭ ਦੇ ਵਿੱਚ ਤਾਂ ਕਹਿੰਦੇ ਹੁੰਦੀ ਨਹੀਂ। ਇੱਕ ਕੁਲ ਉਹ ਵੀ ਹੈ ਜਿਹੜੀ ਨਿਰਾਕਾਰੀ ਕੁਲ ਹੈ, ਜਿਹੜੀ ਵਿਚਾਰਧਾਰਾ ਅਸੀਂ ਅਪਣਾਈ ਹੋਈ ਹੈ ਨਾ, ਉਹ ਕੁਲ ਅਲੱਗ ਹੈ। ਜੇ ਰਾਮ ਛੱਡ ਦਿੱਤਾ, ਮੈਂ
ਗੁਰੇ ਗਾਲ।
ਇੱਕ ਰਾਮ ਨੂੰ ਛੋੜੂ ਗੁਰਾ ਗਾਲ। ਜਦੋਂ ਗੁਰੂ ਅਮਰਦਾਸ ਜੀ ਨੇ ਉਹ ਜਿਹੜੀ ਕੁਲ ਸੀ ਚਿੱਟੇ ਕੱਪੜੇ ਵਾਲਿਆਂ ਦੀ, ਉਹ ਛੱਡ ਦਿੱਤੀ, ਛੱਡਤੀ ਨਾ, ਤਾਂ ਉਹਨਾਂ ਨੇ ਬੜਾ ਜ਼ੋਰ ਲਾਇਆ ਵੀ ਨਾ ਛੱਡ। ਆਪ ਹੋਰ ਨਹੀਂ ਆਇਆ ਕੋਈ ਇੱਧਰ ਨੂੰ, ਇਹਨੂੰ ਗੁਰੂ ਅਮਰਦਾਸ ਨੂੰ ਖਿੱਚਦੇ ਰਹੇ ਵੀ ਤੁਸੀਂ ਨਾ ਜਾਓ ਇੱਧਰ ਨੂੰ, ਵੀ ਸਾਡੀ ਤੋਹੀਨ ਹੈ।